ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਚਲੇ ਗਏ ਸੀਗੇ ਪਹਿਲਾਂ, ਆ ਕੇ ਫਿਰ ਕੱਪੜੇ ਸੁੱਕਣੇ ਪਾਵਾਂਗੇ ਹੁਣ। ਲੋ ਜੀ, ਸ਼ਾਮ ਹੋ ਗਈ, ਹੁਣ ਕੱਪੜੇ ਲਾਹ ਲਿਆਵਾਂ, ਸੁੱਕ ਗਏ ਸਾਰੇ ਵਧੀਆ। ਕੱਪੜੇ ਘੱਟ ਨੇ ਅੱਜ, ਪਰਨੇ ਜ਼ਿਆਦੇ ਨੇ ਬੇਟੇ। ਤੇ ਲੋ ਜੀ, ਹੁਣ ਆਪਾਂ ਇੱਥੋਂ ਰਸੋਈ ਸਾਫ਼ ਕਰ ਦਿੰਦੇ ਹਾਂ। ਤੇ ਇੱਥੋਂ ਕਾਂਸ ਥੱਲੋਂ ਗੱਠੇ ਗੁੱਠੇ ਜੇ ਜੇ ਕੋਈ ਇੱਕ ਇੱਕ ਅੱਧਾ ਖਰਾਬ ਹੋਊਗਾ, ਉਹ ਕੱਢ ਦਾਂਗੇ ਤੇ ਬਾਕੀ ਸਾਫ਼ ਕਰ ਦਾਂਗੇ। ਇੱਥੋਂ ਸਾਫ਼ ਕਰਦਾਂ ਰਸੋਈ। ਪਿਆਜ਼ ਕੱਢ ਲੈਂਦੀ ਹਾਂ, ਛੋਟੇ ਛੋਟੇ ਅੱਡ ਪਾ ਲੈਂਦੀ ਹਾਂ, ਵੱਡੇ ਅੱਡ ਪਾ ਲੈਂਦੀ ਹਾਂ। ਜਦੋਂ ਫਰੀ ਹੁੰਦੀ ਹਾਂ ਤੇ ਉਦੋਂ ਫਿਰ ਆਪਾਂ ਛੋਟੇ ਕੱਟ ਲੈਂਦੇ ਹਾਂ ਤੇ ਨਾਲੇ ਬਣਾ ਲਾਂਗੇ ਚਟਣੀ ਅੱਜ। ਛੋਟੇ ਛੋਟੇ ਕੱਟ ਲੂੰਗੀ ਮੈਂ, ਚਟਣੀ ਬਣਾ ਲਾਂਗੇ, ਨਾਲੇ ਪਿਆਜ਼ ਕੱਟੂੰਗੀ ਮੈਂ। ਤੇ ਇਹ ਬਰੀਕ ਬਰੀਕ ਕੱਟ ਲੈਂਦੀ ਹਾਂ। ਲਓ ਜੀ, ਨਾਲੇ ਇੱਥੋਂ ਸਾਫ਼ ਹੋ ਜਾਊਗਾ ਹੋਰਾਂ ਕਰਕੇ ਸਾਰਾ ਸਮਾਨ। ਤੇ ਇੱਥੇ ਪੋਚਾ ਲਗਾ ਦੂੰਗੀ। ਕਈ ਵਾਰੀ ਨਾ ਕੋਈ ਖਰਾਬ ਖਰੂਬ ਹੁੰਦਾ ਪਿਆਜ਼ ਤੇ ਉਹ ਦਾਗ ਜਿਹੇ ਪੈ ਜਾਂਦੇ ਨੇ ਫਿਰ ਉੱਥੇ। ਫਿਰ ਮੈਂ ਪਹਿਲਾਂ ਸਾਰੇ ਇੱਧਰ ਕਰ ਲੂੰਗੀ, ਛੋਟੇ ਛੋਟੇ ਪਾ ਲੈਣੀ ਆ ਬੋਈਏ ਜਿਹੇ 'ਚ, ਟੋਕਰੀ 'ਚ, ਤੇ ਇੱਥੋਂ ਸਾਫ਼ ਕਰ ਦੂੰਗੀ। ਸਾਫ਼ ਕਰਕੇ ਫਿਰ ਇੱਥੇ ਪੋਚਾ ਲਗਾ ਦੂੰਗੀ ਚੰਗੀ ਤਰ੍ਹਾਂ। ਪੋਚਾ ਲਗਾ ਕੇ ਤੇ ਫਿਰ ਗੱਠੇ ਉੱਧਰ ਕਰ ਦੂੰਗੀ, ਬੋਈਆਂ 'ਚ ਪਾ ਲੂੰਗੀ, ਛੋਟੇ ਛੋਟੇ ਕੱਟ ਲੂੰਗੀ, ਨਾਲੇ ਚਟਣੀ ਬਣਾ ਲਾਂਗੀ, ਨਾਲੇ ਚੀਰਨੇ ਨੇ। ਦਿਖਾਉਂਦੇ ਆ ਫਿਰ ਆਪਾਂ ਅੱਗੇ, ਵੀਡੀਓ ਦੇਖ ਲਿਓ ਤੁਸੀਂ। ਤੇ ਫਰੀ ਟਾਈਮ ਛੋਟੇ ਕੱਟ ਲਿਆ ਕਰਾਂਗੇ, ਉਂਝ ਛੇਤੀ ਹੁੰਦੀ ਆ ਕਈ ਵਾਰੀ, ਫਿਰ ਵੱਡੇ ਕੱਟ ਲਏ। ਤੇ ਮੈਂ ਕਿਹਾ ਅੱਜ ਸਵੇਰੇ ਸਵੇਰੇ ਹੁਣ ਠੰਡਾ ਠੰਡਾ ਜਿਹਾ ਮੌਸਮ ਹੈ, ਇੱਥੇ ਕਰ ਦੇਣੀ ਆ ਸਾਫ਼। ਬਰੀਕ ਬਰੀਕ ਜਿਹਾ ਮੀਂਹ ਆ ਜਾਂਦਾ, ਕਦੇ ਹਟ ਜਾਂਦਾ, ਕਦੇ ਆ ਜਾਂਦਾ। ਰਾਤ ਵੀ ਆ ਗਿਆ ਸੀਗਾ ਤੇ ਸਵੇਰੇ ਵੀ। ਲੋ ਜੀ, ਇੱਧਰ ਸਰਦਾਰ ਸਾਹਿਬ ਹਾਕਾਂ ਮਾਰਨ ਲੱਗ ਜਾਂਦੇ ਨੇ, ਇਹਨਾਂ ਦਾ ਕੋਈ ਪਤਾ ਨਹੀਂ, ਆਹ ਫੜਾਈ, ਉਹ ਫੜਾਈ, ਪਤਾ ਹੀ ਨਹੀਂ ਲੱਗਦਾ। ਆਪ ਨਹੀਂ ਚੀਜ਼ ਚੱਕਦੇ, ਫਿਰ ਹਾਕਾਂ ਮਾਰੀ ਜਾਣਗੇ। ਤੇ ਲੋ ਜੀ, ਇੱਥੋਂ ਕਰਾਂ ਸਾਫ਼। ਇਹ ਦੇਖੋ, ਨਾਲੇ ਸਾਫ਼ ਕਰ ਦੇਣੀ ਆ, ਥੋੜ੍ਹੇ ਦਿਨਾਂ ਬਾਅਦ ਫਿਰ ਇੱਥੇ ਦਾਗ ਜਿਹੇ ਲੱਗ ਜਾਂਦੇ ਨੇ। ਤੇ ਲੋ ਜੀ, ਹੁਣ ਸਾਫ਼ ਕਰਕੇ ਫਿਰ ਮਿਲਦੇ ਹਾਂ। ਰਹਿ ਗਈ ਰਸੋਈ ਸਾਫ਼ ਕਰਦੀ, ਇੰਨੇ ਨੂੰ ਗੱਠੇ ਗੁੱਠੇ ਪਿਆਜ਼, ਇੰਨੇ ਨੂੰ ਆ ਗਿਆ ਸੌਦਾ ਪੱਤਾ। ਇਹ ਆ ਗਈ ਸਰੋਂ ਦੀ ਪੀਪੀ ਤੇਲ ਦੀ, ਇਹ ਘਿਓ ਲਿਆਂਦਾ, ਇਹ ਤਾਂ ਅੱਡ ਰੱਖਣਾ, ਆਪਾਂ ਦਿਖਾਉਂਦੇ ਆ ਫਿਰ। ਲਈ ਚ ਸੌਦਾ ਉਰੇ ਰੱਖਤਾ ਇਹਨੇ। ਇਹ ਸ਼ੱਕਰ ਤਾਂ ਪਾ ਹੀ ਦੇਣੀ ਆ ਪੀਪੇ 'ਚ, ਸ਼ੱਕਰ ਤਾਂ ਪਾ ਦੇਣੀ ਆ। ਪੀਪਾ ਧੋਤਾ ਸਮਾਰਾ ਪਿਆ ਮੇਰਾ, ਪਹਿਲਾਂ ਦਾ ਧੋਤਾ ਵਾ। ਆਹ ਪੁਰਾਣੀ ਸ਼ੱਕਰ ਆ। ਤੇ ਲੋ ਜੀ, ਪੀਪੀਆਂ ਪੂਪੀਆਂ ਰੱਖਤੀਆਂ ਇੱਥੇ ਤੇਲ ਵਾਲੀਆਂ ਉਹ ਕਰਕੇ। ਸ਼ੱਕਰ ਪਾ ਦਾਂ ਇਹਦੇ 'ਚ, ਪੀਪੇ 'ਚ, ਸਾਫ਼ ਕਰਕੇ ਫਿਰ ਕੱਢੂੰਗੀ ਸੌਦਾ। ਲੋ ਜੀ, ਭਿਉਂ ਲਿਆ ਆਪਾਂ ਨੇ ਆਟਾ, ਗੁੰਨਤਾ ਮਿੱਠਾ, ਇੰਨੀ ਕਣੀ ਮਰ ਜੂਗੀ, ਮੈਂ ਪਹਿਲਾਂ ਗੁੰਨ ਕੇ ਰੱਖਤਾ ਸੀਗਾ। ਤੇ ਇੱਧਰ ਬਣਾਉਣੇ ਹੁਣ, ਇੱਕ ਸੁੱਟ ਕੇ ਦੇਖਿਆ ਸੀ, ਵਧੀਆ ਫੁੱਲਦਾ। ਚਲੋ ਜੀ, ਹੁਣ ਬਣਾ ਲਈਏ, ਪਾਈਏ ਹੁਣ ਚੱਕ ਚੱਕ ਕੇ। ਇਹਨੂੰ ਸੈੱਟ ਕਰ ਲਾਂ ਮੈਂ ਪਹਿਲਾਂ ਹੁਣ। ਤੇ ਲੋ ਜੀ, ਆਪਾਂ ਹੁਣ ਲਾ ਲੈਣੇ ਮਿੱਠੇ ਗੁਲਗੁਲੇ। ਮੈਂ ਤਾਂ ਵੈਸੇ ਕਹਿ ਦਿੰਦੀ ਹਾਂ ਵੀ ਥੱਲੇ ਲਾਉਂਗੀ, ਥੱਲੇ ਕਹਿ ਦਿੰਦੇ ਨੇ ਇੱਕ ਕਸੂਸਰਾ। ਇੱਥੇ ਮੈਨੂੰ ਔਖੇ ਬੜੇ ਲੱਗਦੇ ਨੇ, ਨਾਲੇ ਵਧੀਆ ਨਹੀਂ ਬਣਦੇ ਗੈਸ 'ਤੇ। ਚੁੱਲ੍ਹੇ 'ਤੇ ਵਧੀਆ ਪੱਕਦੇ ਨੇ, ਉਹ ਗੈਸ 'ਤੇ ਨਹੀਂ ਵਧੀਆ ਪੱਕਦੇ, ਚੀੜੇ ਚੀੜੇ ਜਿਹੇ ਹੁੰਦੇ ਨੇ। ਹੇਠਾਂ ਕਹਿ ਦਿੰਦੇ ਨੇ ਕਸੂਸਰਾ ਕਸੂਸਰਾ, ਗਾਲਾਂ ਦਿੰਦੇ ਨੇ। ਮੈਂ ਤਾਂ ਲਾ ਕੇ ਨਹੀਂ ਰਾਜੀ ਵੈਸੇ। ਇੱਕ ਦੋ ਲਾਏ ਨੇ, ਮੈਨੂੰ ਵਧੀਆ ਨਹੀਂ ਲੱਗ ਰਹੇ ਹੈ ਨਾ। ਚਲੋ ਜੀ, ਦੇਖੀ ਜਾਊਗੀ, ਥੋੜ੍ਹੇ ਹੀ ਲਾਉਣੇ ਨੇ, ਫਿਰ ਲਾ ਲਾਂਗੇ ਅੱਛੀ ਤਰ੍ਹਾਂ। ਅੱਗੇ ਤੋਂ ਮੈਂ ਤਾਂ ਨੀਚੇ ਲਾਊਂ, ਪਹਿਲਾਂ ਸਵਾਰ ਲਿਆ ਕਰੂ। ਇਹਨਾਂ ਨੂੰ ਪੁੱਛਣ ਦੀ ਲੋੜ ਹੀ ਨਹੀਂ, ਇਹਨਾਂ ਨੂੰ ਕਹਿਣ ਦੀ ਲੋੜ ਹੀ ਨਹੀਂ ਹੈਗੀ। ਚੁੱਪ ਕਰਕੇ ਗੋਹੇ ਪਾਥੀ ਆਪਣੇ ਵਾਧੂ ਪਏ ਨੇ, ਨਾਲੇ ਵਧੀਆ ਪੱਕਦੇ ਨੇ ਨੀਚੇ।
ਲਓ ਜੀ, ਹੁਣ ਫਿਰ ਆਲੂ ਵੀ ਉਬਾਲ ਲਏ। ਬੇਟਾ ਕਹਿੰਦਾ ਕਚੌਰੀਆਂ ਵੀ ਚਾਹੀਦੀਆਂ ਨੇ। ਮੈਂ ਭਿਉਂਤੇ ਸੀਗੇ ਮਿੱਠੇ ਇਕੱਲੇ ਅਤੇ ਦਾਲ ਭਿਉਂਤੀ ਸੀਗੀ ਉੱਧਰ। ਉੱਧਰ ਮੈਨੂੰ ਐਂ ਸੀਗਾ ਮੈਂ ਦਾਲ ਬਣਾ ਲੂੰਗੀ ਸ਼ਾਮ ਨੂੰ ਮੂੰਗੀ ਦੀ, ਅਤੇ ਹੁਣ ਗੁਲਗੁਲੇ ਲਾ ਲਾਂਗੇ ਥੋੜ੍ਹੇ ਘਣੇ ਜਿਹੜੇ ਕਿ ਖਾਣੇ ਨੇ। ਅਤੇ ਬੇਟਾ ਕਹਿੰਦਾ ਮੈਨੂੰ ਕਚੌਰੀਆਂ ਚਾਹੀਦੀਆਂ ਨੇ। ਫਿਰ ਆਲੂ ਉਬਾਲੇ, ਦਾਲ ਫਿਰ ਮੈਂ ਧਰੀ ਨਹੀਂ। ਆਲੂ ਉਬਾਲ ਕੇ ਕੱਦੂਕਸ ਕਰਕੇ ਅਤੇ ਪਿਆਜ਼ ਕੱਟ ਲਏ ਸੀਗੇ ਮੈਂ ਪਹਿਲਾਂ। ਦੇਖੋ, ਹਰੀ ਮਿਰਚ, ਅਦਰਕ ਸਾਰਾ ਗ੍ਰਾਈਂਡਰ ਕਰ ਲਿਆ ਸੀ। ਪਿਆਜ਼ ਮੈਂ ਬਰੀਕ ਬਰੀਕ ਕੱਟੇ ਨੇ, ਕਿਉਂਕਿ ਫਿਰ ਪਿਆਜ਼ਾਂ 'ਚੋਂ ਪਾਣੀ ਨਿਕਲ ਆਉਂਦਾ ਅਤੇ ਫਿਰ ਮੈਂ ਬਰੀਕ ਕੱਟ ਲਏ। ਕੱਟ ਕੇ ਇਹਦੇ ਵਿੱਚ ਪਾਉਣੀ ਆ ਅਤੇ ਹੁਣ ਬਣਾਉਂਗੀ ਕਚੌਰੀਆਂ। ਚਲੋ ਜੀ, ਤੇਲ ਗਰਮ ਹੋ ਗਿਆ ਆਪਣਾ। ਗੁਲਗੁਲੇ ਮੈਂ ਪਹਿਲਾਂ ਲਾ ਲਏ ਸੀਗੇ, ਖਾ ਲਏ ਚਾਹ ਨਾਲ ਅਤੇ ਦੁਪਹਿਰ ਦੀ ਚਾਹ ਨਾਲ ਇੱਕ ਅੱਧੇ ਖਾ ਲਏ ਹੋਣੇ, ਜਾਣਗੇ ਮੱਝਾਂ 'ਚ ਧਾਰਾਂ ਕੱਢਣ। ਅਤੇ ਫਿਰ ਮੈਂ ਆਟਾ ਗੁੰਨ੍ਹਿਆ। ਆਟਾ ਗੁੰਨ ਕੇ ਅਤੇ ਫਿਰ ਇੱਧਰ ਅਤੇ ਲਓ ਜੀ, ਹੁਣ ਆਪਾਂ ਫਿਰ ਇੱਥੇ ਕਚੌਰੀਆਂ ਲਾ ਲੈਂਦੇ ਹਾਂ ਹੁਣ ਦੋ ਦੋ, ਚਾਰ ਚਾਰ। ਬੇਟਾ ਕਹਿੰਦਾ ਕਚੌਰੀਆਂ ਵੀ ਚਾਹੀਦੀਆਂ ਨੇ ਮੈਨੂੰ, ਹੁਣ ਨਾਲ ਖਾਣੀਆਂ ਨੇ ਮੈਂ ਦੋ ਦੋ। ਮੈਂ ਕਿਹਾ ਚੱਲ ਲਾ ਲੈਂਦੀ ਹਾਂ। ਫਿਰ ਹੁਣ ਆਲੂ ਉਬਾਲ ਲਏ ਕੁੱਕਰ 'ਚ। ਧੁੱਪ ਕਰਕੇ ਮੈਂ ਹੇਠਾਂ ਨਹੀਂ ਲੱਗੀ ਸੀਗੀ, ਕਹਿੰਦੇ ਅੰਦਰੇ ਲਾ ਲਾ। ਹੁਣ ਫਿਰ ਕਚੌਰੀਆਂ ਵੀ ਲਾਉਣੀਆਂ ਨੇ, ਪੇੜੇ ਕਰਕੇ ਰੱਖ ਲਏ ਮੈਂ, ਇੱਧਰ ਮਸਾਲਾ ਪਾ ਲਿਆ। ਲਓ ਜੀ, ਕਚੌਰੀਆਂ ਇੱਧਰ ਮੈਂ ਥਾਲ 'ਚ ਪਾ ਦੇਣੀ ਆ। ਥਾਲ 'ਚ ਪਾ ਕੇ ਅਤੇ ਇਹਦੇ ਵਿੱਚ ਤੇਲ ਨੁੱਚੜੀ ਜਾਊਗਾ ਇੰਨੇ। ਇੱਧਰ ਸਾਈਡ 'ਤੇ ਨੂੰ ਕਰਤਾ ਟੇਢਾ ਮੈਂ ਥਾਲ, ਹੇਠਾਂ ਧਰ ਲਿਆ ਸੀਗਾ ਚਿਮਟਾ। ਇੱਧਰ ਨਾਲ ਦੀ ਨਾਲ ਪਕਾਉਣੀ ਆ ਅਤੇ ਨਾਲ ਦੀ ਨਾਲ ਥਾਲ 'ਚ ਕੱਢੀ ਜਾਂਦੀ ਹਾਂ ਮੈਂ, ਅਤੇ ਨਾਲ ਤਾਂ ਤੇਲ ਨੁੱਚੜ ਜੂਗਾ, ਫਿਰ ਪਾ ਲੂੰਗੀ ਹੈ ਨਾ, ਡੱਬੇ 'ਚ ਪਾ ਲਾਂਗੇ ਰੋਟੀਆਂ ਵਾਲੇ 'ਚ। ਅਤੇ ਲਓ ਜੀ, ਪਰ ਉਹ ਜਿਹੇ ਨਹੀਂ ਪੱਕਦੇ ਜਿਹੜੇ ਜੇ ਚੁੱਲ੍ਹੇ 'ਤੇ ਨੇ। ਬੇਸਵਾਦਾ ਕੰਮ ਆ ਇਹ ਤਾਂ ਗੈਸ 'ਤੇ ਤਾਂ। ਲਓ ਜੀ, ਅਤੇ ਚਲੋ ਹੁਣ ਧੁੱਪ ਹੁੰਦੀ ਆ ਨਾ, ਜਾਂ ਸਵੇਰੇ ਸਵੇਰੇ ਲਾਵੇ ਜਾਂ ਚਾਰ ਕੁ ਵਜੇ ਲੱਗੇ ਚੁੱਲ੍ਹੇ 'ਤੇ, ਤਾਂ ਨਾਲੇ ਤਾਂ ਵਧੀਆ ਪੱਕਦੇ ਨੇ, ਨਾਲੇ ਸੌਂ ਆ ਜਾਂਦੀ ਆ। ਗਰਮੀ ਕਰਕੇ ਇੱਕ ਮੀਂਹ ਆ ਨਾ, ਮੀਂਹ ਕਰਕੇ ਉੱਥੇ ਚੋਣ ਲੱਗ ਜਾਂਦਾ। ਫਿਰ ਮੈਂ ਵੀ ਘੋਲ ਕਰ ਦਿੰਦੀ ਹਾਂ, ਮੈਨੂੰ ਐਂ ਹੁੰਦਾ ਵੀ ਚੱਲ ਅੰਦਰ ਹੀ ਲਾ ਲੈਂਦੀ ਹਾਂ ਹੈ ਨਾ। ਅਤੇ ਲਓ ਜੀ, ਰਾੜ ਲਏ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।